ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਏ ਸੀਗੇ ਜੀ ਫੇਰ ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਦਰਸ਼ਨ ਕਰਨ। ਹਜੇ ਵੀ ਸੰਗਤ ਦੀ ਨਾ ਮਤਲਬ ਖਾਸਾ ਆਉਣਾ ਜਾਣਾ ਹਜੇ ਵੀ ਉਰੇ, ਹਜੇ ਪੂਰੀ ਹੁਣ ਵੀ ਪੂਰੀ ਭੀੜ ਆ ਗੁਰਦੁਆਰਾ ਸਾਹਿਬ 'ਚ। ਤੁਹਾਨੂੰ ਕਰਾਉਣੇ ਅੰਦਰ ਤੇ ਦਰਸ਼ਨ। ਅੱਜ ਹੈਗਾ ਜੀ ਦੂਜਾ ਦਿਨ ਕੀਰਤਨ ਦਰਬਾਰ ਦਾ। ਵਾਹਿਗੁਰੂ ਇਸ ਤਰ੍ਹਾਂ ਹੀ ਮੇਰੇ ਨਗਰ ਤੇ ਆਪਣੀ ਕਿਰਪਾ ਬਣਾਈ ਰੱਖਣ। ਗੁਰਦੁਆਰੇ 'ਚ ਵੀ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ। ਵਾਹਿਗੁਰੂ ਇਦਾਂ ਹੀ ਕਿਰਪਾ ਰੱਖਣ ਮੇਰੇ ਨਗਰ ਤੇ। ਬਹੁਤ ਵਧੀਆ ਉਪਰਾਲਾ ਹੈ ਨੌਜਵਾਨ ਸੇਵਾ ਸੁਸਾਇਟੀ ਦਾ। ਨਾਲੇ ਨਵੇਂ ਸਾਲ ਨੂੰ ਗੁਰੂ ਘਰ ਨਾਲੇ ਨਵੇਂ ਸਾਲ ਵਾਲੇ ਦਿਨ ਗੁਰੂ ਘਰ ਮੱਥਾ ਟੇਕ ਹੋ ਗਿਆ। ਸਰਬੱਤ ਦੇ ਭਲੇ ਦੀ ਅਰਦਾਸ ਕਰੋ ਵੀ ਨਾਲੇ ਵਾਹਿਗੁਰੂ ਕਰਨ ਕਿਰਪਾ, ਨਵਾਂ ਸਾਲ ਸਾਰਿਆਂ ਵਾਸਤੇ ਵਧੀਆ ਚੜ੍ਹੇ। ਬਹੁਤ ਨਾ ਜ਼ਿਆਦਾ ਫਰਕ ਪਿਆ ਇਸ ਮੈਂ ਦੇਖਿਆ ਇਸ ਵਾਰ ਸੰਗਤ ਦਾ ਗੁਰੂ ਘਰਾਂ ਵਿੱਚ, ਜਾਣੀ ਕਿ ਜਾਗ੍ਰਿਤੀ ਆਈ ਆ ਕੁਛ ਪ੍ਰਚਾਰਕਾਂ ਕਰਕੇ, ਕੁਛ ਸੋਸ਼ਲ ਮੀਡੀਆ ਦਾ ਵੀ ਹੈਗਾ ਇਹਦੇ ਵਿੱਚ ਰੋਲ। ਪ੍ਰਚਾਰਕਾਂ ਨੇ ਵੀ ਬਹੁਤ ਪ੍ਰਚਾਰ ਕੀਤਾ ਗੁਰਸਿੱਖੀ ਦਾ ਬਹੁਤ, ਜਾਣੀ ਕਿ ਇਸ ਵਾਰ ਟਰਾਲੀ ਜਿੰਨੀ ਇਸ ਵਾਰ ਆਈ ਆ, ਬਹੁਤ ਟਰਾਲੀ ਦੇਖੀ ਇਸ ਵਾਰ ਸੰਗਤ ਦੀ। ਵਾਹਿਗੁਰੂ ਇਦਾਂ ਹੀ ਮਿਹਰ ਰੱਖੇ ਆਪਣੀ ਕੌਮ ਤੇ ਵਾਹਿਗੁਰੂ। ਬਾਕੀ ਸਾਰੇ ਦੋਸਤਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਜੀ। ਨਵੇਂ ਸਾਲ ਵਿੱਚ ਵਾਹਿਗੁਰੂ ਤੁਹਾਡੀ ਸਾਰੀਆਂ ਮਨੋਕਾਮਨਾ ਪੂਰੀਆਂ ਕਰਨ, ਤੁਹਾਨੂੰ ਤੰਦਰੁਸਤ ਰੱਖਣ, ਤੁਹਾਡੇ ਪਰਿਵਾਰ ਨੂੰ ਤੰਦਰੁਸਤ ਰੱਖਣ। ਨਵਾਂ ਸਾਲ ਸਾਰਿਆਂ ਦੇ ਘਰਾਂ ਖੁਸ਼ੀਆਂ ਖੇੜੇ ਲੈ ਕੇ ਆਵੇ। ਬਾਕੀ ਆਪਣਾ ਠੰਡ ਤੇ ਰੱਖੋ ਬਚਾਓ, ਠੰਡ ਪੈ ਰਹੀ ਹੁਣ ਪੂਰੀ। ਗੁਰੂਆ ਅੰਦਰ ਬਹਿ ਜਾ, ਅੰਦਰ ਬਹਿ ਜਾ,
ਹੈਂ? ਹਾਂ,
ਅੰਦਰ ਬਹਿ ਜਾ ਰਜਾਈ 'ਚ। ਤੈਨੂੰ ਕਿੱਥੇ ਲੱਗਣੀ ਠੰਡ, ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ।
ਉਹ ਦੱਸ ਕਿਆ ਕਹਿਣਾ?
ਉਹ ਮਹਾ ਅੰਦਰ ਬਹਿ ਜਾ।
ਲੈ, ਉਹ ਉੱਥੇ ਸਾਰਾ ਦਿਨ ਉੱਥੇ ਹੀ ਆ ਬੈਠਾ, ਦੇਖੀ ਜਾਵਾਂ ਹੁਣ ਇੱਧਰ।
ਇਹ ਇਹ ਵੀ ਪੰਗਾ ਸਿਆਲ ਦਾ।
ਸਾਰਾ ਦਿਨ ਉੱਥੇ ਹੀ ਬੈਠ ਹੁੰਦਾ।
ਆਹ ਕਾਂਗਰਸ ਦਾ ਚੋਣ ਨਿਸ਼ਾਨ ਬੰਨਿਆ ਸਿਰ ਪਰ।
ਆ ਦੇ ਤਾਂ ਆ ਦੇ ਆ ਦੇ ਇੱਥੇ ਆਈ।